ਇਹ ਸ਼ੂਟਿੰਗ ਰਾਤ ਨੂੰ ਵੀ ਜਾਰੀ ਹੈ।
ਹੂੰ।
ਇਹ ਸ਼ੂਟਿੰਗ ਮੈਂ ਕਿਹਾ ਰਾਤ ਨੂੰ ਵੀ ਜਾਰੀ ਹੈ ਤੇ ਇੱਕ ਇਹ ਕੈਮਰਾ ਸੈੱਟ ਤੇ
ਕਿੱਥੇ ਰੱਖਣਾ ਜੀ?
ਇਹ ਦੁਬਾਰੇ ਫੇਰ ਕਿਤੇ ਹੋਰ ਸੈੱਟ ਕਰਨਗੇ ਹਨਾ।
ਹੂੰ।
ਦੁਬਾਰੇ ਕੈਮਰੇ ਦੀ ਸੈਟਿੰਗ ਦੁਬਾਰੇ ਫੇਰ ਹੋਰ ਜਗ੍ਹਾ ਤੇ ਕਰਨਗੇ।
ਤੱਕਣ ਦੋ ਓਏ, ਉਰੇ ਲਿਆ, ਉਰੇ ਲਿਆ।
ਅਗਲੇ ਸੀਨ ਦੀ ਤਿਆਰੀ ਕਰੀ ਜਾਂਦੇ ਆ।
ਤੇਰੇ ਜੈਸਾ ਯਾਰ ਜਿੱਥੇ ਰੱਖਣਾ ਹੀ ਟਰੈਕ ਉੱਥੇ ਰੱਖੋ, ਫਿਰ ਲੇਬਲ ਕਰਨਾ ਵਾ।
ਇਹ ਡਾਇਰੈਕਟਰ ਹੈ ਬਾਬੂ।
ਰੱਖੋ ਤੇ ਜਾਓ ਉੱਥੇ ਰੱਖੋ।
ਹਾਂ, ਜਮਾ ਪੁਲਿਸ ਵਾਲਾ ਸਹੀ ਲੱਗਦਾ।
ਹੂੰ ਹੂੰ ਬਾਈ ਦਾ ਢਿੱਡ ਢਿੱਡ ਆ ਜਮਾ।
ਢਿੱਡ ਢਿੱਡ ਜਿਹੇ ਹੁੰਦੇ ਹਨ, ਢਿੱਡ ਤੋਂ ਹੀ ਪਤਾ ਲੱਗਦਾ ਪੁਲਿਸ ਵਾਲਾ।
ਇੱਥੇ ਸਹੀ ਜੀ। ਫਿਰ ਕਰਦਾ ਮੈਂ ਫੋਨ ਬੈਕ ਕਰਦਾ ਬੇਟੇ।
ਇਹ ਬਾਈ ਜੇਲਰ ਦਾ ਰੋਲ ਕਰਦਾ ਹੈ, ਸ਼ਰਨ ਸਿੰਘ
ਹੂੰ।
ਰਟੌਲ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਭਾਈ ਸਾਹਿਬ?
ਮੈਂ ਕਿਰਪਾ ਜੀ, ਰਹਿਮਤ ਪਰਮਾਤਮਾ।
ਇਹ ਜੇਲਰ ਸਾਹਿਬ ਨੇ ਸਾਡੀ ਇਸ ਫਿਲਮ ਦੇ।
ਤੁਹਾਡੀਆਂ ਅਸੀਸਾਂ ਸਾਰੇ ਭਰਾਵਾਂ ਦੀਆਂ ਜੀ।
ਬਿਲਕੁਲ ਜੀ ਬਿਲਕੁਲ। ਪਰਮਾਤਮਾ ਕਰੇ ਤੁਸੀਂ ਹਿੰਦੀ ਫਿਲਮਾਂ 'ਚ ਵੀ ਪਹੁੰਚੋ। ਅਸੀਂ ਰਹਿ ਪਹਿਲਾਂ ਹੀ ਕਰਕੇ ਹਟੇ
ਅਸੀਂ ਤਾਂ ਬੈਠੇ ਰਾਇ ਕਰੀ ਜਾਂਦੇ ਸੀ, ਬੰਦਾ ਉੱਥੇ ਜਾਣ ਵਾਲਾ।
ਬਿਲਕੁਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੀ ਹਾਂ ਵੀ ਤੁਸੀਂ ਛੇਤੀ ਹਿੰਦੀ ਫਿਲਮਾਂ 'ਚ ਆਵੋ।
ਰਹਿਮਤ ਹੈ ਗੁਰੂ ਸਾਹਿਬ, ਤੁਹਾਡੀਆਂ ਅਸੀਸਾਂ ਭਰਾਵਾਂ ਦੀਆਂ, ਇਹ ਪਿਆਰ ਦੀਆਂ ਖੇਡਾਂ ਸਾਰੀਆਂ
ਹਾਂਜੀ।
ਉਹ ਬੱਚੇ ਕੁਰਸੀ ਦੇ ਯਾਰ, ਬਹਿ ਜਾ।
ਬਖਸ਼ਿਸ਼ ਹੋਵੇ ਸਾਰਿਆਂ ਨੂੰ, ਸਭ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ। ਕੋਈ ਨਹੀਂ, ਕੋਈ ਪਤਾ।
ਵੈਸੇ ਵੀ ਜ਼ਿੰਦਗੀ 'ਚ ਪੁਲਿਸ ਵਾਲਾ ਹੀ ਹੈ।
ਵਾਹਿਗੁਰੂ। ਚਲੋ ਜੀ, ਉਹ ਪ੍ਰਸ਼ਾਦੇ ਪਾਣੀ ਦਾ ਸਬਰ ਸਹੀ ਹੈ।
ਰੋਲ ਵੀ ਪੁਲਿਸ ਵਾਲਿਆਂ ਦਾ ਵਧੀਆ ਕਰਦੇ ਆ।
ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਨਾ ਲੁੱਕ ਵੀ ਤੁਹਾਡੀ ਜਮਾਂ ਉਵੇਂ ਬਣ ਗਈ।
ਬਹੁਤ ਨਰਮ। ਹੂੰ ਸੁਭਾਅ ਦੇ ਵੀ ਪੂਰੇ ਨਰਮ ਹੈ।
ਨਹੀਂ ਹੈ ਹੀ ਅਸਲੀ ਪੁਲਿਸ ਚ ਆ, ਤਾਂ ਕਰਕੇ।
ਹਾਂ। ਹੂੰ। ਇੱਕ ਉਹ ਬਾਈ ਦੀ, ਉਹਦਾ ਢਿੱਡ ਨੇ ਬਣਾਤਾ ਉਹਨੂੰ।
ਉਹ ਤਾਂ ਬਾਈ ਦੇ ਉਹ ਤਾਂ ਪਤਾ ਲੱਗਦਾ ਢਿੱਡ ਤੋਂ ਵੀ ਹੌਲਦਾਰ ਹੈ।
ਲੋਕ ਵੀ ਖਤਰਨਾਕ ਹੈ।
ਇਧਰ ਜਿਹੜਾ ਹੀਰੋ ਰਾਘਵ, ਉਹਦੀ ਤਿਆਰੀ ਹੋ ਰਹੀ ਹੈ, ਮੇਕਅਪ ਕਰੀ ਜਾਂਦੇ ਆ।
ਬਲੈਕ ਕੋਬਰਾ।
ਚਲੋ ਆ ਜਾਓ ਬਾਈ ਇੰਦਰ ਬਾਈ, ਆ ਜਾਓ ਦੋਨੇ ਆ ਜਾਓ।
ਅੰਦਰ ਨੂੰ ਬਾਜ ਮਾਰਦੇ ਆ। ਬਾਈ ਸੇਵਕ ਰਾਘਵ ਦੀ ਮੇਕਅਪ ਕਰੀ ਜਾਂਦਾ ਰਹੇਗਾ ਰਾਘਵ ਦਾ।
ਕਰੀਮ ਲਓ ਨਾ ਸਰ।